ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਸਵੇਰ ਹੋ ਚੁੱਕੀ ਹੈ ਜੀ, ਬਰਾਤ ਦੀ ਤਿਆਰੀ, ਅੱਜ ਬਰਾਤ ਜਾਣਾ ਸਾਰਿਆਂ ਨੇ। ਉੱਠਿਆ ਸਵੇਰੇ ਸਵੇਰੇ, ਭੁੱਖ ਲੱਗੀ ਸਾਰੇ ਬੱਚੇ। ਨਾਇਰਾ ਕੇਲਾ ਖਾ ਰਹੀ ਹੈ, ਚਾਹ ਨਾਲ ਬ੍ਰੈਡ ਸੀਗੇ, ਅਸੀਂ ਆ ਬ੍ਰੈਡ ਖਾ ਰਹੀ ਹੈ, ਅਸੀਂ ਵੀ ਚਾਹ ਨਾਲ ਬ੍ਰੈਡ ਖਾਧੇ ਸਾਰਿਆਂ ਨੇ। ਨਾਇਰਾ ਥੋੜ੍ਹਾ ਜਿਹਾ ਚੀਜ਼ਾਂ ਘੱਟ ਖਾ ਕੇ ਰਾਜੀ ਹੈ, ਉਹਨੂੰ ਫਰੂਟ ਜ਼ਿਆਦਾ ਪਸੰਦ ਆ। ਅਤੇ ਸਵੇਰੇ ਸਵੇਰੇ ਟਾਈਮ ਹੈ, ਸਾਰੇ ਉੱਠ ਚੁੱਕੇ ਨੇ, ਬਸ ਹੁਣ ਚਾਹ ਪੀ ਕੇ ਨਹਾਈਆਂ ਧੋਈਆਂ ਕਰਨਗੇ ਸਾਰੇ, ਫਿਰ ਜਾਣਾ ਅੱਜ ਅਸੀਂ ਬਰਾਤ ਸਾਰਿਆਂ ਨੇ, ਉਸ ਵਾਸਤੇ ਤਿਆਰੀ ਚੱਲੂ। ਹੁਣ ਪਹਿਲਾਂ ਭੁੱਖ ਲੱਗੀ ਹੋਈ ਸੀ, ਚਾਹ ਪੀ ਕੇ, ਚਾਹ ਨਾਲ ਅਸੀਂ ਬ੍ਰੈਡ। ਕੋ ਸ਼ਹਿਰਾਂ ਸਿਸਟਮ ਹੁੰਦਾ, ਤੁਹਾਨੂੰ ਪਤਾ ਹੀ ਹੈ, ਲੁਧਿਆਣੇ ਗਏ ਹੋਏ ਆ, ਸ਼ਹਿਰਾਂ ਸਿਸਟਮ ਇੱਦਾਂ ਹੀ ਚੱਲਦਾ। ਅਤੇ ਆਪਾਂ ਹੋ ਜਾਈਏ ਤਿਆਰ ਹੋ ਕੇ ਫਿਰ ਜਾਣਾ ਬਰਾਤ ਸਾਰਿਆਂ ਨੇ। ਅਤੇ ਹੁਣ ਆਪਾਂ ਨਹਾਈ ਧੋਈ ਕਰਕੇ ਤਿਆਰ ਹੋਵਾਂਗੇ ਅਤੇ ਫਿਰ ਤੁਹਾਨੂੰ ਨਹਾ ਕੇ ਤਿਆਰ ਹੋ ਕੇ ਮਿਲਦੇ ਹਾਂ ਦੁਬਾਰੇ। ਦੇਖਿਓ ਤੁਸੀਂ ਆਪਣਾ ਬਲੌਗ ਤੇ ਸ਼ੇਅਰ ਵੀ ਕਰਿਓ ਸਾਰਾ ਬਲੌਗ। ਲਓ ਜੀ, ਆਪਾਂ ਹੋ ਚੁੱਕੇ ਹਾਂ ਤਿਆਰ ਪੈਲਸ ਜਾਣ ਲਈ। ਸੀਆ ਨੈਰਾ ਦੇਖੋ ਨਵੀਂ ਡਰੈਸ ਸਾਡਾ ਵਿੱਚ ਤਿਆਰ ਹੋ ਰਿਹਾ ਸਾਡਾ, ਸਾਰੇ ਰੈਡੀ ਹੋ ਚੁੱਕੇ ਨੇ, ਕੁਝ ਬੰਦੇ ਪੈਲਸ ਵਾਗੇ, ਸਾਡੇ ਵੀ ਤਿਆਰੀ ਹੈ ਜਾਣ ਦੀ। ਹੁਣ ਚੱਲਾਂਗੇ ਪੈਲਸ ਵਿੱਚ, ਉੱਥੇ ਤੁਹਾਨੂੰ ਦਿਖਾਵਾਂਗੇ ਸਾਰਾ ਪ੍ਰੋਗਰਾਮ। ਦੇਖ ਲਓ ਪਿੱਛੇ ਰੈਡੀ ਹੋ ਰਹੇ ਨੇ ਸਾਰੇ। ਲੈ ਭਾਈ, ਹੋ ਚੁੱਕਿਆ ਰੈਡੀ, ਪੈਲਸ ਜਾਣ ਦੀ ਤਿਆਰੀ ਹੈ, ਚੱਲਾਂਗੇ ਸਾਰੇ। ਔਰ ਤਿਆਰੀ ਹੈ ਪੈਲਸ ਨੂੰ ਦਿਖਾਉਂਦੇ ਆ, ਗੱਡੀ ਆਉਣ ਵਾਲੀ ਹੈ ਤੇ ਮਿਲਦੇ ਆ ਪੈਲਸ ਜਾ ਕੇ। ਲਓ ਜੀ, ਪਹੁੰਚ ਚੁੱਕੇ ਆ ਪੈਲਸ ਦੇ ਵਿੱਚ ਭਾਈ, ਪੌਣ ਤੱਕ ਦੇਖ ਲਓ ਭਾਈ, ਇਹ ਆ ਪੈਲਸ। ਆਪਾਂ ਕਰੀਏ ਐਂਟਰੀ, ਤੁਹਾਨੂੰ ਦਿਖਾਵਾਂਗੇ ਅੱਗੇ ਵੀ, ਬਲੌਗ ਦੇ ਵਿੱਚ ਬਣੇ ਰਹੋ ਆਪਣੇ ਨਾਲ। ਇਹ ਹੈ ਜੀ ਪੈਲਸ, ਅੰਦਰ ਆਪਾਂ ਐਂਟਰੀ ਕਰ ਚੁੱਕੇ ਹਾਂ। ਖਾਣ ਪੀਣ ਦਾ ਪ੍ਰੋਗਰਾਮ ਚੱਲ ਰਿਹਾ, ਖਾਵਾਂ ਪੀਵਾਂਗੇ, ਪੇਟ ਪੂਜਾ ਕਰਾਂਗੇ। ਲਓ ਜੀ, ਆਹ ਵਰਾਇਟੀਆਂ ਨੇ ਸਾਰੀਆਂ ਖਾਣ ਪੀਣ ਵਾਲੀਆਂ, ਹੋਰ ਵੀ ਬਹੁਤ ਨੇ, ਵੈਸੇ ਤੁਹਾਨੂੰ ਟਾਈਮ ਟਾਈਮ ਸਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਸ ਥੋੜ੍ਹਾ ਸ਼ਡਿਊਲ ਬਿਜੀ ਹੋਊਗਾ ਕਿਉਂਕਿ ਸਾਡੀ ਭੈਣ ਦਾ ਵਿਆਹ ਭਾਈ, ਕੰਮਾਂ ਕਾਰਾਂ 'ਚ ਵੀ ਬਿਜੀ ਹਾਂ ਅਸੀਂ, ਡਿਊਟੀ ਵੀ ਹੈ ਸਾਡੀਆਂ, ਅਤੇ ਫਿਰ ਵੀ ਕੋਸ਼ਿਸ਼ ਕਰਾਂਗੇ। ਲਓ ਜੀ, ਆਪਾਂ ਰੈਡੀ ਆ ਖਾਣ ਵਾਸਤੇ, ਆਹ ਵਰਾਇਟੀ ਪਾ ਲਈ ਆਪਾਂ ਥੋੜ੍ਹੀ ਜਿਹੀ। ਲਓ ਜੀ, ਤੁਹਾਨੂੰ ਆਪਣੀ ਝਲਕ ਦਿਖਾ ਦਈਏ ਮਾੜੀ ਜੀ। ਅਤੇ ਖਾਣਾ ਪੀਣਾ ਚੱਲ ਰਿਹਾ, ਗਗਨ ਰੈਡੀ ਹੈ ਅਤੇ ਸਾਰਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਪੈਲਸ ਬਹੁਤ ਖੁੱਲ੍ਹਾ ਡੁੱਲਾ ਪੈਲਸ ਆ, ਬਹੁਤ ਸੁੰਦਰ ਬਣਿਆ ਹੋਇਆ। ਪਹਿਲਾਂ ਵੀ ਅਸੀਂ ਇੱਥੇ ਆਏ ਸੀਗੇ, ਸਾਡੀ ਰੇਨੂ ਦਾ ਵਿਆਹ ਸੀਗਾ, ਉਹ ਵੀ ਇਸੇ ਪੈਲਸ ਹੋਇਆ ਸੀਗਾ। ਅਤੇ ਤੁਹਾਨੂੰ ਹੁਣ ਦਿਖਾਵਾਂਗੇ ਅੱਗੇ। ਆਹ ਵੀ ਪੀ ਲਈਏ ਬਾਈ, ਕਹਿੰਦੇ ਸ਼ੇਕ ਸ਼ੂਕ ਜੇ ਪੀਤੇ ਸੀ ਨੇ, ਫਿਰ ਚੋਜ ਜੇ ਕਰੇ ਮਾੜੇ ਸ਼ਹਿਰਾਂ ਵਾਲੇ, ਆਪਣੇ ਫਿੱਟ ਘੱਟ ਹੀ ਲੱਗਦੇ ਨੇ, ਚਲੋ ਮਾੜੇ ਚੋਜ ਕਰਨੇ ਚਾਹੀਦੇ ਨੇ। ਅਸੀਂ ਵੀ ਚੋਜ ਜੇ ਕਰਕੇ ਦੇਖ ਲਏ ਥੋੜ੍ਹੇ ਜਿਹੇ।
ਅੱਗੇ ਤੁਹਾਨੂੰ ਦਿਖਾਵਾਂਗੇ, ਬਰਾਤ ਬਸ ਪਹੁੰਚਣ ਵਾਲੀ ਹੈ, ਫਿਰ ਤੁਹਾਨੂੰ ਬਰਾਤ ਵੀ ਦਿਖਾਵਾਂਗੇ ਆਪਾਂ, ਸਾਰੀ ਪਹੁੰਚੂਗੀ। ਲਓ ਜੀ, ਬਰਾਤ ਪਹੁੰਚ ਚੁੱਕੀ ਹੈ। ਇਹ ਆ ਭਾਈ ਸਾਡਾ ਪ੍ਰਾਹੁਣਾ ਸਾਹਿਬ, ਇਹ ਵੀ ਯੂ ਐਸ ਏ ਅਮਰੀਕਾ, ਇਹਨੇ ਸਾਰੀ ਫੈਮਿਲੀ ਅਮਰੀਕਾ, ਮਾਸੀ ਕੀ ਵੀ ਸਾਰੀ ਫੈਮਿਲੀ ਅਮਰੀਕਾ। ਲਓ ਜੀ, ਹੁਣ ਹੋਊਗਾ ਮਿਲਣੀ ਦਾ ਪ੍ਰੋਗਰਾਮ, ਮਿਲਣੀ ਕਰਨਗੇ ਸਾਰੇ, ਤੁਹਾਨੂੰ ਪਤਾ ਹੀ ਹੈ ਤਕਰੀਬਨ ਮਿਲਣੀਆਂ ਹੁੰਦੀਆਂ ਨੇ। ਲਓ ਜੀ, ਮਿਲਣੀ ਹੋ ਰਹੀ ਹੈ ਦੇਖੋ। ਮੁੰਡੇ ਵਾਲਿਆਂ ਦੀ ਇੱਕ ਸਿਫਤ ਰਹੀ ਜੀ ਬਹੁਤ ਵਧੀਆ, ਅਸੀਂ ਬਹੁਤ ਖੁਸ਼ ਹੋਏ। ਨਾ ਤਾਂ ਉਹਨਾਂ ਨੇ ਕੋਈ ਸ਼ਗਨ ਲੈਤਾ, ਜੋ ਮਿਲਣੀ ਕਰਕੇ ਆਪਾਂ ਸ਼ਗਨ ਦਿੰਦੇ, ਪੈਸੇ ਦਿੰਦੇ ਹੁੰਦੇ ਹਾਂ, ਨਾ ਕੋਈ ਉਹ ਸ਼ਗਨ ਲੈਤਾ ਅਤੇ ਨਾ ਹੀ ਉਹਨਾਂ ਨੇ ਕੋਈ ਜਿਵੇਂ ਮੁੰਡੇ ਦੇ ਡੈਡੀ ਵਾਸਤੇ ਛਾਂਪ ਵਗੈਰਾ ਬਣਾ ਕੇ ਲੱਗੇ ਸੀ ਅਸੀਂ, ਉਹ ਵੀ ਨਹੀਂ ਲੈਤੀ ਉਹਨਾਂ ਨੇ, ਇੱਕ ਰੁਪਈਆ ਵੀ ਨਹੀਂ ਲੈਤਾ। ਉਹ ਕਹਿੰਦੇ ਵੀ ਅਸੀਂ ਦਾਜ ਦੇ ਸਖਤ ਖਿਲਾਫ ਹਾਂ, ਅਸੀਂ ਇਹ ਚੀਜ਼ਾਂ ਨਹੀਂ ਉਹ ਲੈਂਦੇ। ਉਹਨਾਂ ਨੇ ਸ਼ਗਨ ਵੀ ਨਹੀਂ ਲੈਤਾ। ਚਲੋ ਛਾਂਪ ਛੂੰਪ ਤਾਂ ਕੀ ਲੈਣੀ ਸੀ, ਸ਼ਗਨ ਦੇ ਪੈਸੇ ਸੀ ਜਿਹੜੇ ਕਾਰਡਾਂ 'ਚ ਪਾਏ ਹੋਏ, ਉਹ ਸਿਰਫ ਉਹਨਾਂ ਨੇ ਸਿੰਪਲ ਹਾਰ ਪਾ ਕੇ ਬਸ ਮਿਲਣੀ ਕੀਤੀ, ਕੋਈ ਰੁਪਈਆ ਨਾ ਲਿੱਤਾ ਨਾ ਦਿੱਤਾ ਉਹਨਾਂ ਨੇ। ਬਹੁਤ ਵਧੀਆ ਗੱਲ ਰਹੀ, ਚੰਗੀ ਗੱਲ ਹੈ। ਚਲੋ ਜਿਹੜਾ ਮਾੜਾ ਮੋਟਾ ਹੁੰਦਾ ਲਾਗੀ ਲੂਗੀ ਦੇਣੇ ਹੁੰਦੇ ਨੇ ਬਾਹਰ ਕੇ, ਉਹ ਦਿੱਤੇ ਜ਼ਰੂਰ, ਪਰ ਉਹਨਾਂ ਨੇ ਆਪ ਕੋਈ ਵੀ ਪੈਸਾ ਨਹੀਂ ਲੈਤਾ। ਬਹੁਤ ਚੰਗੀ ਗੱਲ ਹੈ, ਬਹੁਤ ਖੁਸ਼ੀ ਹੋਈ। ਪੜ੍ਹੇ ਲਿਖੀਆਂ ਫੈਮਲੀਆਂ ਨੇ ਖੈਰ ਅੱਜ ਕੱਲ੍ਹ, ਬਾਕੀ ਭਾਈ ਬਲ ਸੈੱਟ ਨੇ, ਬਾਹਰ ਨੇ ਅਮਰੀਕਾ ਸਾਰੀ ਫੈਮਿਲੀ ਇਹਨਾਂ ਦੀ, ਬਹੁਤ ਚੰਗੀ ਗੱਲ ਹੈ। ਚਲੋ ਫਿਰ ਸੈੱਟ ਤਾਂ ਖੈਰ ਬਹੁਤ ਹੁੰਦੇ ਨੇ, ਪਰ ਕੀ ਨੀਤ ਨਹੀਂ ਭਰਦੀ ਹੈ ਨਾ। ਲਓ ਜੀ, ਹੋ ਗਿਆ ਰਿਬਨ ਦਾ ਟਾਈਮ, ਸਾਡੀਆਂ ਭੈਣਾਂ ਖੜ੍ਹੀਆਂ ਨੇ ਰਿਬਨ ਕਟਾਉਣ ਲਈ ਸਾਰੀਆਂ, ਰੇਨੂ, ਪ੍ਰਿੰਕਾ, ਰੱਜੀ ਅਤੇ ਹੋਰ ਵੀ ਨਾਲ ਸਾਰੇ ਵੇਟ ਕਰ ਰਹੇ ਨੇ ਅਤੇ ਹੁਣ ਕੱਟਿਆ ਜਾਊਗਾ ਰਿਬਨ। ਲਓ ਜੀ, ਆ ਚੁੱਕੇ ਨੇ ਸਾਡੇ ਪ੍ਰਾਹੁਣਾ ਸਾਹਿਬ ਲਵੇ, ਜਿਹੜੀ ਅੰਗਰੇਜ਼ੀ ਗੱਲਾਂ ਬਾਤਾਂ ਕਰੂਗਾ, ਸੁਣੀ ਚੱਲੇ, ਤੁਹਾਨੂੰ ਸਮਝ ਆਉਣੀ, ਸਾਨੂੰ ਤਾਂ ਘੱਟ ਸਮਝ ਆਈ ਆ ਭਾਈ, ਕਿਉਂਕਿ ਕੁੜੀਆਂ ਵੀ ਸਾਡੇ ਅਮਰੀਕਾ ਨੇ, ਇਹ ਵੀ ਅਮਰੀਕਾ ਨੇ, ਅੰਗਰੇਜ਼ੀ 'ਚ ਗੱਲਾਂ ਬਾਤਾਂ ਵੱਧ ਹੋਈਆਂ, ਆਪਣੇ ਥੋੜ੍ਹੇ ਉੱਤੋਂ ਹੀ ਲੰਘ ਜਾਂਦੀਆਂ, ਤੁਹਾਨੂੰ ਪਤਾ ਹੀ ਹੈ ਇੰਨੇ ਪੜ੍ਹੇ ਲਿਖੇ ਆਪਾਂ ਘੱਟ ਹੀ ਹਾਂ। ਲਓ ਜਿਵੇਂ ਇਹਨੇ ਕਰਕੇ ਸੈਟਿੰਗ ਵੈਟਿੰਗ ਕਰੀ ਆਪਦੀ ਗੱਲਾਂ ਬਾਤਾਂ ਕਰੀਆਂ, ਇੰਜੋਏ ਕੀਤਾ, ਕਿਉਂਕਿ ਚਲੋ ਇੰਜੋਏ ਵਾਸਤੇ ਇੱਕ ਸ਼ਗਨ ਹੁੰਦਾ ਨਾ ਇਹ, ਅਤੇ ਵਧੀਆ ਚਲੋ ਕਰਿਆ ਸਾਰਿਆਂ ਨੇ ਗੱਲਾਂ ਬਾਤਾਂ ਆਪ 'ਚ। ਸ਼ਗਨ ਸੱਪਾ ਜਿਹੜਾ ਹੈਗਾ ਸੀਗਾ ਉਹ ਹੌਲੀ ਹੌਲੀ ਸੈੱਟ ਹੋਇਆ, ਟਾਈਮ ਲੱਗਿਆ ਜ਼ਰੂਰ, ਪਰ ਚਲੋ ਸੈਟਿੰਗ ਵੈਟਿੰਗ ਹੋ ਗਈ ਹੌਲੀ ਹੌਲੀ, ਸਾਰੇ ਲੱਗੇ ਹੋਏ ਨੇ। ਹੁੰਦਾ ਹੀ ਹੈ ਚਲੋ ਇਹ ਵੀ ਇੱਕ ਕਿਉਂਕਿ ਜ਼ਰੂਰੀ ਆ, ਹੋਣੀ ਚਾਹੀਦਾ ਜਿੱਦ ਬਸ ਮਾੜੀ ਮੋਟੀ। ਲਓ ਜੀ, ਹੋ ਚੁੱਕਿਆ, ਹੁਣ ਹੋ ਗਿਆ ਕੰਮ ਟਾਈਮ ਜੈਮਾਲਾ ਦਾ, ਜੈਮਾਲਾ ਪਾਈ ਜਾਊਗੀ। ਪ੍ਰਾਹੁਣਾ ਕਹਿੰਦਾ ਭਾਈ ਜਿਹੜਾ ਜਹਾਜ਼ ਆ ਹੁੰਦਾ ਡਰੋਨ ਆ, ਮੇਰੇ ਉੱਤੇ ਰੱਖੋ, ਮੈਨੂੰ ਗਰਮੀ ਲੱਗਦੀ ਆ। ਲਓ ਜੀ, ਹੁਣ ਜੈਮਾਲਾ ਪਾਈ ਜਾਊਗੀ, ਦਿਖਾਵਾਂਗੇ ਇਹ ਵੀ, ਬਣੇ ਰਹੋ ਨਾਲ, ਸ਼ੇਅਰ ਜ਼ਰੂਰ ਕਰੀ ਚੱਲਿਓ। ਫੋਟੋ ਸ਼ੂਟ ਚੱਲ ਰਿਹਾ ਨਾਲ ਦੀ ਨਾਲ। ਜੈਮਾਲਾ ਦਾ ਟਾਈਮ ਹੋ ਚੁੱਕਿਆ, ਹੁਣ ਜੈਮਾਲਾ ਪਾਈ ਜਾ ਰਹੀ ਹੈ। ਪਹਿਲਾਂ ਪਾਊਗੀ ਕਿੰਨੂ ਜੈਮਾਲਾ। ਲਓ ਜੀ, ਲਓ ਜੀ, ਤਾੜੀਆਂ ਸਾਰੇ। ਲਓ ਬਸ ਜੈਮਾਲਾ ਪੈ ਗਈ। ਦੋਨਾਂ ਨੂੰ ਬਹੁਤ ਬਹੁਤ ਵਧਾਈਆਂ ਜ਼ਿੰਦਗੀ ਦੇ ਨਵੇਂ ਸਫ਼ਰ ਦੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਤਰੱਕੀਆਂ ਤੰਦਰੁਸਤੀਆਂ ਬਖਸ਼ੇ।
ਲੈ ਭਾਈ, ਚੱਲ ਰਿਹਾ ਕੰਮ ਹੁਣ, ਫੋਟੋ ਸ਼ੂਟ ਹੋ ਰਹੀਆਂ ਨੇ ਵੀ ਜ਼ਰੂਰੀ ਹੁੰਦਾ ਫੋਟੋਆਂ ਨਾਲ ਤਾਂ ਜ਼ਰੂਰੀ ਹੋਣਾ ਹੀ ਹੋਣਾ ਚਾਹੀਦਾ ਵੀ ਆ। ਅਤੇ ਨਾਲ ਹੀ ਇਹਦੇ ਚੱਲ ਰਿਹਾ ਜੀ ਕੰਮ ਆਰਕੈਸਟਰਾ ਵਾਲਾ ਕਹਿ ਦਈਏ ਆਪਾਂ, ਡੀ ਜੇ ਸਾਊਂਡ ਚੱਲ ਰਿਹਾ। ਇਹ ਵਿੱਚ ਆਪਾਂ ਥੋੜ੍ਹਾ ਐਡ ਕਰਤਾ ਵੀ ਇਹ ਵੀ ਦੇਖ ਲਓ ਬਾਈ, ਇਹ ਵੀ ਚੱਲਿਆ ਸੀ ਨਾਲ, ਪਰ ਨੱਚਣ ਨੁੱਚਣ ਨੂੰ ਟਾਈਮ ਨਹੀਂ ਮਿਲਿਆ। ਵੈਸੇ ਅਸੀਂ ਹਰ ਵਿਆਹ 'ਚ ਨੱਚਦੇ ਹਾਂ, ਕੁੜੀ ਦੇ ਵਿਆਹ ਹੋਵੇ ਚਾਹੇ ਮੁੰਡਾ, ਸਾਨੂੰ ਕੋਈ ਚੱਕਰ ਨਹੀਂ ਹੁੰਦਾ, ਇਹ ਸਾਰੇ ਨੱਚਦੇ ਨੇ। ਪਰ ਇਸ ਵਾਰ ਸ਼ਡਿਊਲ ਇੰਨਾ ਬਿਜੀ ਹੋ ਗਿਆ ਥੋੜ੍ਹਾ ਜਿਹਾ, ਸਾਨੂੰ ਟਾਈਮ ਨਹੀਂ ਲੱਗਿਆ ਨੱਚਣ ਦਾ ਬਿਲਕੁਲ ਵੀ। ਜਾਗੋ 'ਤੇ ਬਹੁਤ ਨੱਚੇ, ਪਰ ਇਸ 'ਤੇ ਨਹੀਂ ਨੱਚਿਆ ਗਿਆ ਬਰਾਤ 'ਚ, ਕਿਉਂ ਸ਼ਡਿਊਲ ਬਿਜੀ ਸੀ, ਭੱਜ ਦੌੜ 'ਚ ਉਹ ਕਰ ਲਓ, ਉਹ ਕਰ ਲਓ, ਅਸੀਂ ਟਾਈਮ ਜਿਹਾ ਲੰਘ ਗਿਆ। ਲਓ ਜੀ, ਬਹੁਤ ਥੋੜ੍ਹੇ ਨੇ ਬਸ ਨਾਲ ਇਕੱਲੇ ਬਰਾਤ ਵਾਲੇ ਜਿਹੜੇ ਬਰਾਤੀ ਸੀ ਉਹਨਾਂ ਨੇ ਦੇਖਿਆ ਮਾੜਾ ਮੋਟਾ। ਸਾਡੀ ਫੈਮਿਲੀ ਦਾ ਕਿਸੇ ਨੂੰ ਟਾਈਮ ਲੱਗਿਆ ਹੀ ਨਹੀਂ ਹੈਗਾ, ਬਹੁਤ ਘੱਟ ਟਾਈਮ ਲੱਗਿਆ, ਸਾਰੇ ਬਿਜੀ ਰਹੇ ਕੰਮਾਂ ਕਾਰਾਂ ਕੁਛ ਕਰ ਲੋਕਾਂ ਵੀ। ਚਲੋ ਕੁੜੀ ਦੇ ਵਿਆਹ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਨੇ, ਸਾਰੇ ਲੱਗੇ ਹੋਏ ਆ। ਅਤੇ ਸ਼ਗਨ ਦਾ ਵੀ ਕੰਮ ਚੱਲ ਰਿਹਾ, ਨਾਲ ਸ਼ਗਨ ਪੈ ਰਿਹਾ ਅਤੇ ਖਾਣ ਪੀਣ ਦਾ ਕੰਮ ਚੱਲ ਹੀ ਰਿਹਾ ਨਾਲ ਦੀ ਨਾਲ, ਸਾਰੇ ਖਾ ਪੀ ਰਹੇ ਨੇ ਇੰਜੋਏ ਕਰਦੇ ਹੋਏ। ਬਹੁਤ ਸੋਹਣਾ ਪ੍ਰੋਗਰਾਮ ਸੀ, ਖਾਣ ਪੀਣ ਵਾਲਾ ਵੀ ਸਾਰਾ ਕੁਛ ਐਨ ਟੋਪ ਕਲਾਸ ਵਧੀਆ ਰਿਹਾ, ਬਹੁਤ ਟੋਪ ਦਾ ਰਿਹਾ ਕੰਮ। ਚੱਲਦੇ ਚੱਲਦੇ ਵਲੋਗ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਆ ਕਰੋ। ਪਹਿਲਾਂ ਛੋਟੇ ਹੁੰਦੇ ਨੂੰ ਬਹੁਤ ਸ਼ੌਂਕ ਹੁੰਦਾ ਆਰਕੈਸਟਰਾ ਦੇਖਣ ਦਾ, ਹੁਣ ਤਾਂ ਚਲੋ ਇਹ ਸ਼ੌਂਕ ਘੱਟ ਗਿਆ, ਟਾਈਮ ਨਹੀਂ ਲੱਗਦਾ। ਪਹਿਲਾਂ ਹੁੰਦਾ ਸੀ ਚੋਰੀ ਚੋਰੀ ਦੇਖਣ ਜਾਂਦੇ ਹੁੰਦੇ, ਹੁਣ ਵਾਧੂ ਲੱਗਦੀਆਂ, ਪਰ ਹੁਣ ਮਨੋ ਉਹ ਕੁਛ ਨਵੇਂ ਨਵੇਂ ਸੀ, ਉਹ ਛੋਟੇ ਹੁੰਦੇ ਸੀਗੇ, ਨਵੇਂ ਨਵੇਂ ਚੱਲਿਆ ਸੀ ਕੰਮ ਜਿਹਾ ਆਰਕੈਸਟਰਾ ਨਾਲ, ਉਦੋਂ ਬਹੁਤ ਸ਼ੌਂਕ ਹੁੰਦਾ ਸੀ। ਚੋਰੀ ਪਿੰਡ 'ਚ ਵੀ ਦੇਖਣ ਜਾਣਾ, ਕਿਤੇ ਲੱਗਦੀਆਂ ਮਸਾਂ ਲੱਗਦੀਆਂ ਹੁੰਦੀਆਂ, ਉਹ ਤਾਂ ਹੁਣ ਤਾਂ ਆਮ ਗੱਲ ਹੀ ਹੋ ਰਹੀ ਹੈ। ਲਓ ਜੀ, ਹੁਣ ਚੱਲ ਪਿਆ ਫੇਰਿਆਂ ਦਾ ਕੰਮ, ਫੇਰੇ ਹੋ ਰਹੇ ਨੇ, ਫੇਰੇ ਦੇਖਿਓ ਸਾਰੇ ਤੁਸੀਂ।
ਓਮ ਸਮੁੱਚੈਕਦੰਤश्च ਕਪਿਲੋ ਵਿਨਕਰਣਕ ਲੰਬੋਦਰश्च ਵਿਘ్నో ਵਿਘ్ననాశో ਵਿਨਾਇਕ ਧੂਮਰਕੇਤੁਰਗਣਾध्यक्षो ਬਾਲਚੰద్ਰੋ ਗਜਾਨनं द्वादशनामानि विद्यारम्भे विवाहे च प्रवेशे निर्गमे तथा संग्रामे संकटे विघ्नस्तस्य जायते वक्रतुण्ड महाकाय।
मोदं चन्दनं जाति चम्पकबिल्वपत्ररचितं पुष्पं च धूपं तथा।
ਲਓ ਜੀ।
भ्रातेभ्यो भ्रातपतिभ्यश्च नमो नमः। स्वाहा। अम्बे अम्बिके अम्बालिके नमानयति कश्चन सततस्वकः तेन रजसा वर्तमानो निवेशयन्नामृतं मृतं च हिरण्यं येन सविता तेनानुभोजानमां ॐ
ठीक है।
कस्तूरी तिलकं ललाटपटले।
वक्षोस्थले कौस्तुभं नासाग्रे।
हाँ जी, एक फेरे सिर्फ आप अब बेटा, फिर ठीक है नहीं
ਉਹ ਨੌ ਸਾਲ ਨੂੰ ਸੱਤ ਫੇਰੇ ਕਹਿੰਦੇ ਨੇ, ਹੁੰਦੇ ਚਾਰ ਹੀ ਨੇ।
मही मन मेरे को अधीन करना, मेरे मेरे को देना होगा, दोगे? तथास्तु। ये तो पहले पढ़े लिखे हैं। अच्छा, दूसरे वचन में लड़की कहती है बेटा गृह कर्माणि, हाँ बेटा, गृह कर्माणि सर्वाणि मया कर्माणि दासितम। हे स्वामी, ऐसे नहीं बेटा, अब ये तो चिंताग्रस्त हो गए हो आप, किस सोच में डूबे हो तुम, किस बात का है गम। हाँ जी, अब अब तो नहीं चिंता तेरे को, तेरी मम्मी तेरे पास में बैठी है, फिर क्यों चिंता कर रहा? अच्छा, गृह कर्माणि सर्वाणि मया कर्माणि दासितम। हे स्वामी, हे विष्णु रूप, मैं अपने घर का सारा काम काज एक दासी की भांति करूंगी और मैं अपनी माता पिता मम्मी पापा का मान सम्मान करूंगी। मेरे जेठ ननद जेठानी, मेरी ननद है जो, उनका भी मैं मान सम्मान करूंगी। लेकिन आपको याद रहे, आपने मेरी पालना करनी होगी, मेरी रक्षा करनी होगी, मेरा कहना मानना होगा। मानोगे? तथास्तु। हाँ हाँ, कोई बात नहीं, वो भी कर जाएंगे तेरा काम।
ਉਹ ਵੀ ਮੰਨੂਗੀ, ਉਹ ਬਾਅਦ ਚ ਮੰਨੂਗੀ।
तो कहता मैं मान लूंगा। पालित च दुखे न माता पिता च बंधु भी। हे स्वामी, हे वर, मेरे माता पिता ने मेरे को बहुत मुश्किल से पढ़ाया लिखाया बढ़ाया। तो पुरोहित ब्राह्मण के सामने, गुरु के सामने, अग्नि देवता के सामने, सर्व बंधु जितने भी मेरे सगे रिश्तेदार हैं और समागम आपके भी जो रिश्तेदार हैं, उन सब के सामने सर्वे सुखेन जीवंतु परंतु। हे स्वामी, आपकी आपकी जाति में मेरी जाति आ गई है, आपके गोत्र में मेरा गोत्र आ गया है, और मैं आपके बल आपके दरबार बोल विष्णु भगवान की जय। अब थोड़ा मीठा मुंह करवा दो लड़का लड़की का।
ਓਕੇ, ਸਾਹਮਣੇ ਦੇਖਿਓ ਜੀ।
मामी जी,
ਭਾਜੀ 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 ਭਾਜੀ।
मैंने कही, मैं तो मैं तो आ देखा ना सिर से बैठे नहीं साडे।
ਠੀਕ ਹੈ ਜੀ।
गणनायक प्रतिदिनम। खड़े हो जाओ, पीछे पीछे जाओ, पीछे जाओ, पीछे जाओ। मंगलम भगवान मंगलम आओ जी आप। श्री कृष्णं कुशलं करोतु भवतां दाता प्रजानां सुखं
ਠੀਕ ਹੈ ਜੀ। ਫੇਰੇ ਆਲਮੋਸਟ ਡਨ ਹੋ ਚੁੱਕਿਆ ਜੀ। ਲਓ ਸਿਰ ਮਿਲ ਗਏ ਨੇ ਤੇ ਵਧਾਈਆਂ ਨੇ ਭਾਈ। ਹੁਣ ਆਪਾਂ ਖਾਵਾਂਗੇ ਖਾਣਾ। ਲਓ ਜੀ, ਖਾਣੇ ਦਾ ਟਾਈਮ ਹੋ ਚੁੱਕਿਆ, ਖਾਣਾ ਖਾ ਕੇ ਫਿਰ ਵਿਦਾਈ ਹੋਊਗੀ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ, ਬਣੇ ਰਹੋ। ਲਓ ਜੀ, ਵਿਦਾਈ ਹੋ ਚੁੱਕੀ ਹੈ। ਬਹੁਤ ਭਾਵੁਕ ਪਲ ਹੁੰਦਾ ਇਹ, ਖਾਸ ਕਰਕੇ ਕੁੜੀਆਂ ਲਈ, ਸਾਡੇ ਲਈ ਵੀ। ਅਤੇ ਸਾਰੇ ਹੁਣ ਵੇਟ ਕਰ ਰਹੇ, ਹੁਣ ਅਸੀਂ ਵਾਪਸ ਘਰ ਨੂੰ ਜਾਣਾ, ਸਾਰਿਆਂ ਨੇ ਵੇਟ ਕਰ ਰਹੇ ਹਾਂ। ਉਹ ਗੱਡੀਆਂ 'ਚ ਕੁਛ ਜ਼ਿਆਦੀਆਂ ਸੀਗੀਆਂ, ਦੋ ਤਿੰਨ ਗੱਡੀ ਕਰਾਈਆਂ ਹੋਈਆਂ ਸੀ ਵੀ ਚਲੋ ਬਾਰ ਬਾਰ ਦੂਰ ਨਹੀਂ ਬਾਹਲੇ ਇਕੱਠੀਆਂ ਨਹੀਂ ਕਰਾਈਆਂ ਨਾ, ਫਿਰ ਔਖਾ ਹੋ ਜਾਂਦਾ। ਲਓ ਜੀ, ਵਾਪਸ ਆਪਾਂ ਚੁੱਕੇ ਹਾਂ ਘਰੇ ਵਾਪਸ। ਲਓ ਸਾਰੇ ਹੁਣ ਆ ਚੁੱਕੇ ਨੇ। ਹੁਣ ਭਾਈ ਕੱਪੜੇ ਜਿਹੜਾ ਚੇਂਜ ਕਰਕੇ ਫਿਰ ਕਰਾਂਗੇ ਰੈਸਟ। ਅਤੇ ਆਪਣੇ ਬਲੌਗ ਦੀ ਸਮਾਪਤੀ। ਕਿਵੇਂ ਲੱਗੇ ਦੱਸਿਓ ਕਮੈਂਟ ਕਰਕੇ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ ਤੁਹਾਡੇ ਨਾਲ।